ਜੇ ਅਸੀਂ ਆਪਣਾ ਨੁਕਸਾਨ ਕਰਾਉਣਾ ਹੈ ਫਿਰ ਅਸੀਂ ਨਹੀਂ ਕਹਾਂਗੇ।
ਗਲਤੀ ਨੂੰ ਗਲਤੀ ਮੰਨ ਲੈਣ
ਮੈਂ ਤਾਂ ਦੇਖੋ ਇੰਨਾ ਕੁ ਸਪਸ਼ਟ ਤਾਂ ਸਾਨੂੰ ਹੋਣਾ ਹੀ ਪਏਗਾ ਜਦੋਂ ਸਮਾਜ 'ਚ ਰਹਿ ਰਹੇ ਹਾਂ। ਫਿਰ ਚਾਲੀ ਸਾਲ ਦੀ ਸਾਡੀ ਜਿਹੜੀ ਘਾਲਣਾ ਹੈ, ਫਿਰ ਉਹਦਾ ਉਹ ਵੀ ਤਾਂ ਦਾਅ ਤੇ ਲੱਗਦੀ ਹੈ। ਤੁਹਾਡਾ ਘਿਰਾਓ ਕਰਨ ਦਾ ਤੁਸੀਂ ਹੁਣ ਮੇਰੇ ਭਾਵੇਂ ਜਿੰਨਾ ਮਰਜ਼ੀ ਧੱਕਾ ਮੁੱਕੀ ਕਰ ਲਓ, ਮੇਰੀ ਗੱਲ ਤਾਂ ਇਹ ਹੈ।
ਅਸੀਂ ਪੀਸਫੁਲੀ ਪੁੱਛਣਾ ਜੀ।
ਅਸੀਂ ਧੱਕਾ
ਤੁਸੀਂ ਸਵਾਲ ਕੀਤਾ, ਜਵਾਬ ਦੇ ਰਹੇ ਨੇ ਜੀ।
ਸਵਾਲ ਕੀਤਾ, ਮੈਂ ਤਾਂ ਕੈਮਰੇ 'ਚ ਕਹਿ ਰਿਹਾ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿਹੜਾ ਇਹ ਲਫ਼ਜ਼ ਬੋਲਿਆ ਵੀ ਟੱਕੇ ਟੱਕੇ ਦੇ ਬੰਦੇ ਉਹਦਾ ਵਿਰੋਧ ਕਰ ਰਹੇ ਨੇ, ਉਹਦੇ ਫੈਸਲਾ ਗਲਤ ਕਰ ਲਿਆ ਬੀਬੀ ਨੇ, ਤਾਂ ਉਹ ਲਫ਼ਜ਼ ਜਿਹੜਾ ਹੈ ਉਹ ਗਲਤ ਹੈ। ਉਹ ਕਿਸਾਨ ਤਾਂ ਖੈਰ ਚਲੋ ਹੈ ਹੀ ਰੱਬ ਰੂਪ ਨੇ। ਇੱਕ ਗੱਲ ਹੋ ਰਹੀ ਸੀ ਵੀ ਉਹ ਕਿਉਂ ਆਏ ਨੇ ਜੀ, ਉਹਨਾਂ ਨੇ ਆਹ ਮੰਗਾਂ ਨਹੀਂ ਪੂਰੀਆਂ ਕੀਤੀਆਂ, ਮੀਨਸ ਇੱਕ ਦਲੀਲ ਹੋ ਰਹੀ ਸੀ ਵੀ ਕਿਉਂ ਨਹੀਂ ਬੀਜੇਪੀ ਸਾਡੀਆਂ ਮੰਗਾਂ ਪੂਰੀਆਂ ਕਰਦੀ। ਇਹਦਾ ਜਵਾਬ ਦਿਓ ਜੀ, ਤੁਸੀਂ ਉਹਨਾਂ ਵੱਲੋਂ ਆਏ ਹੋ। ਇਹੀ ਸੀਗਾ।
ਉੱਥੇ ਇੱਕ ਮੁੰਡਾ ਜੀ, ਸੀਰੀ ਦਾ ਮੁੰਡਾ ਹੈ, ਉਹਦੇ ਵੀ ਲੱਤ ਤੇ ਨਾ ਜਿੱਦਾਂ ਤੇਰਾਂ ਤਰੀਕ ਨੂੰ ਉੱਥੇ ਹੋਇਆ ਪ੍ਰੋਗਰਾਮ, ਉਹਦੇ ਵੀ ਲੱਤ 'ਚ ਗੋਲੀ ਵੱਜੀ ਹੈ। ਉਹਨੇ ਇੱਕ ਵਾਰ ਕੀਤੀ, ਅੱਜ ਤੁਸੀਂ ਸਾਡੇ ਪਿੰਡ 'ਚ ਆਉਂਦੇ ਹੋ ਪਏ, ਮੇਰੇ ਗੋਲੀ ਵੱਜੀ, ਕਹਿੰਦਾ ਸਾਡੇ ਗੋਲੀਆਂ ਕਿਉਂ ਮਾਰੀਆਂ?
ਜਿਹਦਾ ਕਰਕੇ ਤੁਸੀਂ ਲੜਾਈ ਲੜ ਰਹੇ ਹੋ, ਇਹ ਤੁਸੀਂ ਵੀ ਸਮਝਦੇ ਹੋ ਵੀ ਬਿਨਾਂ ਲੜਿਆਂ ਸਾਨੂੰ ਮਿਲਣਾ ਕੁਛ ਨਹੀਂ ਤੇ ਲੜਨਾ ਵੀ ਥੋੜਾ ਨਹੀਂ ਬਹੁਤ ਪਊਗਾ, ਸ਼ਾਇਦ ਸਾਰੀ ਉਮਰ ਹੋ ਵੀ ਗਈ ਉਮਰ, ਇਹ ਵੀ ਨਹੀਂ ਗੱਲ ਹੈ ਵੀ ਉਮਰ ਹੋ ਵੀ ਗਈ।
ਜੇ ਅੱਜ ਵੀ ਲੋਕ ਨਾ ਜਾਗੇ, ਸਾਰੀ ਜ਼ਿੰਦਗੀ ਨਹੀਂ ਜਾਗ ਸਕਦੇ, ਜੋ ਮਰਜ਼ੀ ਹੋ ਜੇ। ਕਿਉਂਕਿ ਪਹਿਲਾਂ ਤਾਂ ਸਾਨੂੰ ਬਾਰਡਰਾਂ ਦੇ ਮਾਰਦੇ ਸੀ ਵੀ, ਹੁਣ ਤਾਂ ਸਾਨੂੰ ਸਾਡੇ ਘਰਾਂ 'ਚ ਜਾ ਕੇ ਮਾਰਨ ਲੱਗ ਗਏ ਨੇ।
ਅਸੀਂ ਤਾਂ ਕਹਿੰਦੇ ਪਰਚਾ ਹੋਏ ਅੰਦਰ ਕਰਨ ਨੂੰ।
ਪਰਚਾ ਜੀ ਇੱਕ ਦਾ ਨੌਕਰੀ ਦਾ, ਇੱਕ
ਨਹੀਂ, ਪਰਚਾ ਤਾਂ ਉਹਨਾਂ ਨੇ ਕਰ ਲਿਆ।
ਇੱਕ ਨੌਕਰੀ ਜੀ,
ਨੌਕਰੀ ਹੈ ਜੀ।
ਹਾਂ, ਉਹ ਤਾਂ ਉਹ ਤਾਂ ਉਹਦਾ ਹੱਕ ਬਣਦਾ।
ਮੁਆਵਜ਼ਾ।
ਇਹਦੀ ਉਮਰ ਕਿੰਨੀ ਕੁ ਸੀ?
ਉਮਰ
ਅਠਵੰਜਾ ਸਾਲ।
ਅਠਵੰਜਾ ਸਾਲ ਦੀ।
ਅਠਵੰਜਾ ਸਾਲ।
ਮੈਂ ਮੈਂ ਨਾ ਵੀਡੀਓ 'ਚ ਪਿੱਠ ਦੇਖੀ ਆ ਤਾਂ।
ਅਠਵੰਜਾ ਸਾਲ।
ਅਠਵੰਜਾ ਸਾਲ।
ਚਿਹਰਾ ਦੇਖਿਆ।
ਅਠਵੰਜਾ ਸਾਲ।
ਤੁਸੀਂ ਸਵਾਲ ਪੁੱਛਿਆ, ਆਪਾਂ ਆਰਾਮ ਨਾਲ ਜਵਾਬ ਦਿੱਤਾ ਪ੍ਰੋਫੈਸਰ ਸਾਹਿਬ ਨੇ ਸਾਰਿਆਂ ਨੇ। ਨਹੀਂ ਫਿਰ ਆਪਾਂ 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 ਜਿਵੇਂ
ਵਿਰੋਧ ਪ੍ਰਧਾਨ ਜੀ, ਸਾਡਾ ਵਿਰੋਧ ਬੀਜੇਪੀ ਦਾ ਵੀ ਕੁਝ ਨਹੀਂ, ਸਾਡੇ ਸਿਰਫ ਸਾਨੂੰ ਸਾਡੇ ਸਵਾਲਾਂ ਦੇ ਜਵਾਬਾਂ ਦਾ ਕੀ ਮਤਲਬ ਹੈ।
ਤੁਸੀਂ ਸਵਾਲ ਦਾ ਜਵਾਬ ਕਰ ਰਹੇ ਹੋ।
ਸਰ, ਅੱਜ ਜਿਹੜਾ ਕੀ ਹਿੱਟ- ਅ, ਸਿੱਟਾ ਨਿਕਲਿਆ, ਤੁਸੀਂ ਹਸਪੀਟਲ ਦੇ ਵਿੱਚ ਆਏ ਹੋ, ਕਿਸਾਨਾਂ ਨਾਲ ਗੱਲਬਾਤ ਕੀਤੀ ਹੈ ਤੇ ਕਿਸਾਨਾਂ ਨੇ ਆਰੋਪ ਲਗਾਇਆ ਸਿਮਰਨ ਸਿੰਘ ਮਾਨ ਤੇ ਕਿ ਉਹਨਾਂ ਨੇ ਦੋ ਟਕੇ ਦੇ ਗੱਲ ਕਹੀ ਹੈ।
ਹੂੰ।
ਤੁਸੀਂ ਉਲਾਂਭਾ ਦਓਗੇ ਕਿ ਸਿਮਰਨ ਸਿੰਘ ਮਾਨ ਨੂੰ ਜਾ ਕੇ?
ਕੈਮਰੇ ਵਿੱਚ ਹੀ ਕਹਿ ਆਇਆ ਵੀ ਜਿਹੜਾ ਲਫ਼ਜ਼ ਹੈ, ਦੇਖੋ ਕਿਸਾਨ ਤਾਂ ਅਸੀਂ ਵੀ ਕਿਸਾਨ ਆ, ਸਿਮਰਨਜੀਤ ਸਿੰਘ ਮਾਨ ਖੁਦ ਵੀ ਤਾਂ ਕਿਸਾਨ ਹੈ। ਜੇ ਕਿਸਾਨਾਂ ਨੂੰ ਕਹਿੰਦੇ ਨੇ ਜਾਂ ਕਿਸੇ ਨੂੰ ਵੀ ਕਹਿੰਦੇ ਨੇ, ਚਾਹੇ ਮਾਨ ਸਾਹਿਬ ਕਹਿੰਦੇ ਨੇ, ਮੈਂ ਕਹਿੰਦਾ ਜਾਂ ਕੋਈ ਕਹਿੰਦਾ, ਉਹ ਜੜੋਂ ਹੀ ਗਲਤ ਗੱਲ ਹੈ। ਉਹਨਾਂ ਤੋਂ ਜੇ ਭੁਲੇਖੇ ਨਾਲ ਕਿਹਾ ਗਿਆ, ਮੈਂ ਅੱਜ ਰਾਤ ਨੂੰ ਗੱਲ ਕਰਕੇ ਵੀ ਮਾਨ ਸਾਹਿਬ ਤੁਹਾਨੂੰ ਕੈਮਰੇ ਮੂਹਰੇ ਆ ਕੇ ਇੱਕ ਵੀਡੀਓ ਦੋ ਮਿੰਟ ਦੀ, ਚਾਰ ਮਿੰਟ ਦੀ ਪਾਣੀ ਪਏਗੀ ਕਿ ਜਿਹੜਾ ਮੇਰੇ ਤੋਂ ਇਹ ਲਫ਼ਜ਼ ਭੁਲੇਖੇ ਨਾਲ ਨਿਕਲ ਗਿਆ ਜਾਂ ਗਲਤੀ ਨਾਲ ਨਿਕਲ ਗਿਆ, ਉਹ ਮੇਰੀ ਮਨਸ਼ਾ ਨਹੀਂ ਸੀ। ਮੈਂ ਮਾਫੀ ਮੰਗਦਾ ਤੇ ਆਪਣੇ ਲਫ਼ਜ਼ ਵਾਪਸ ਲੈਂਦਾ।
ਸਰ, ਇਹ ਅੱਜ ਸਰ ਇਹ ਅੱਜ ਤੁਸੀਂ ਹਸਪੀਟਲ ਦੇ ਵਿੱਚ ਆਏ ਹੋ, ਕਿਸਾਨਾਂ ਨਾਲ ਕਿਹੜੀ ਖਾਸ ਗੱਲ ਹੋਈ ਅੱਜ?
ਨਹੀਂ, ਮੈਂ ਮੁਆਵਜ਼ਾ ਬਣਦਾ, ਚਾਹੇ ਉਹ ਨੌਕਰੀ ਦੇ ਰੂਪ 'ਚ ਬਣਦਾ, ਉਹ ਜਦ ਤੱਕ ਕਿਸਾਨਾਂ ਦੀ ਕਮੇਟੀ ਦੀ ਤੇ ਸਰਕਾਰ ਦੀ ਨਿਬੜ ਨਹੀਂ ਜਾਂਦੀ, ਨਾ ਤਾਂ ਇਹ ਧਰਨਾ ਉੱਠਣਾ ਤੇ ਨਾ ਪਹਿਲਾਂ ਕਦੇ ਉੱਠਿਆ।
ਹੂੰ ਹੂੰ
ਹਾਂ, ਉੱਠ ਜਵੇ, ਰਾਤ ਨੂੰ ਉੱਠ ਜਵੇ, ਪਰ ਸਹਿਮਤੀ ਹੋਣ ਤੋਂ ਬਾਅਦ ਉੱਠੂਗਾ। ਇਹੀ ਮੈਨੂੰ ਇੱਥੋਂ ਪਤਾ ਲੱਗਿਆ,
ਤੁਸੀਂ ਕਿਸਾਨਾਂ
ਇੱਥੋਂ ਪਤਾ ਲੱਗਿਆ।
ਤੁਸੀਂ ਕਿਸਾਨਾਂ ਦੇ ਨਾਲ ਹੋ?
ਅਸੀਂ ਪਹਿਲੇ ਦਿਨ ਤੋਂ ਜਦੋਂ ਦਿੱਲੀ ਬੈਠੇ ਸੀ ਜਾਂ ਉਸ ਤੋਂ ਪਹਿਲਾਂ, ਤੁਸੀਂ ਤਾਂ ਟਰਾਈਡੈਂਟ ਦੇ ਤੁਸੀਂ ਅਖਬਾਰਾਂ ਪੜ੍ਹ ਲਓ, ਜਦੋਂ ਟਰਾਈਡੈਂਟ ਜ਼ਮੀਨ ਲੈ ਰਿਹਾ ਸੀ ਤਾਂ ਗੋਲੀਆਂ ਮੂਹਰੇ ਇਹੀ ਸਿਮਰਨਜੀਤ ਸਿੰਘ ਮਾਨ ਲਿਟਿਆ ਸੀ ਸਾਹਮਣੇ।
ਹੂੰ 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 ਹੂੰ
ਇਹ ਅਖਬਾਰਾਂ ਦੀ ਰਿਪੋਰਟ ਹੈ। ਗੋਲੀਆਂ ਚਲਦਿਆਂ ਸਾਰੇ ਚਲੇ ਗਏ ਸੀ, ਸਿਮਰਨਜੀਤ ਸਿੰਘ ਮਾਨ ਉੱਥੇ ਹੀ ਸਾਰੇ ਚਲੇ ਗਏ ਸੀ, ਸਿਮਰਨਜੀਤ ਸਿੰਘ ਮਾਨ ਉੱਥੇ ਹੀ ਰਿਹਾ ਸੀ, ਕਿਸਾਨਾਂ ਦੇ ਨਾਲ ਚੱਲਿਆ ਸੀ, ਭਾਵੇਂ ਉਹ ਗੋਲੀਆਂ ਰਬੜ ਦੀਆਂ ਸੀ। ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ।
ਮਹਾਰਾਣੀ ਪ੍ਰਨੀਤ ਕੌਰ ਨੂੰ ਪਤਾ ਹੋਣ ਦੇ ਬਾਵਜੂਦ ਵੀ ਇੰਨਾ ਵਿਰੋਧ ਹੁੰਦਾ ਹੈ ਪੰਜਾਬ ਦੇ ਵਿੱਚ, ਉਹ ਫਿਰ ਵੀ ਜਾ ਰਹੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ? ਲੋਕ ਜਾਣਨਾ ਚਾਹੁੰਦੇ ਆ ਕਿ ਕਦੇ ਤੁਸੀਂ ਵੀ ਦਲ ਬਦਲਿਆ?
ਮੈਂ ਉੱਨੀ ਸੌ ਇਕਿਆਸੀ ਤੋਂ ਲੈ ਕੇ ਅੱਜ ਤੱਕ ਤਾਂ ਪਤਾ ਨਹੀਂ, ਕੱਲ੍ਹ ਬਾਰੇ ਨਹੀਂ ਕੁਝ ਕਹਿ ਸਕਦਾ। ਹਜੇ ਤਾਂ ਮੈਨੂੰ ਚਾਰ ਪੰਜ ਵਾਰੀ ਆਫਰਾਂ ਆਈਆਂ ਨੇ, ਮੈਨੂੰ ਬਾਦਲਾਂ ਨੇ ਵੀ ਆਫਰਾਂ ਕੀਤੀਆਂ ਨੇ, ਮੈਨੂੰ ਕਾਂਗਰਸ ਨੇ ਵੀ ਕੀਤੀਆਂ ਨੇ, ਕਿਉਂਕਿ ਮੇਰਾ ਆਪਣਾ ਸਕਾ ਸਾਲਾ ਕਾਂਗਰਸ ਦਾ ਐਮਐਲਏ ਤਿੰਨ ਵਾਰ ਰਿਹਾ, ਮੇਰੇ ਸਹੁਰਾ ਸਾਹਿਬ ਵੀ ਐਮਐਲਏ ਸੀ, ਉਹ ਅਕਾਲੀਆਂ ਦੇ ਐਮਐਲਏ ਸੀ। ਸੋ ਮੇਰੇ ਕੋਈ ਇਹ ਨਹੀਂ ਕਿ ਪੋਲੀਟੀਕਲ ਲੋਕਾਂ ਨਾਲ ਲਿੰਕ ਨਹੀਂ ਹਨ, ਮੇਰੇ ਤਾਂ ਰਿਸ਼ਤੇਦਾਰੀਆਂ ਨੇ ਉਹਨਾਂ ਦੇ ਨਾਲ।
ਸਰ, ਅੱਜ ਜਿਹੜਾ ਕੀ ਹਿੱਟ- ਅ, ਸਿੱਟਾ ਨਿਕਲਿਆ, ਤੁਸੀਂ ਹਸਪੀਟਲ ਦੇ ਵਿੱਚ ਆਏ ਹੋ, ਕਿਸਾਨਾਂ ਨਾਲ ਗੱਲਬਾਤ ਕੀਤੀ ਹੈ ਤੇ ਕਿਸਾਨਾਂ ਨੇ ਆਰੋਪ ਲਗਾਇਆ ਸਿਮਰਨ ਸਿੰਘ ਮਾਨ ਤੇ ਕਿ ਉਹਨਾਂ ਨੇ ਦੋ ਟਕੇ ਦੇ ਗੱਲ ਕਹੀ ਹੈ, ਤੁਸੀਂ ਉਲਾਂਭਾ ਦਓਗੇ ਕਿ ਸਿਮਰਨ ਸਿੰਘ ਮਾਨ ਨੂੰ ਜਾ ਕੇ?
ਹੂੰ ਨਹੀਂ, ਮੈਂ ਉਲਾਂਭਾ ਤਾਂ ਕੈਮਰੇ ਵਿੱਚ ਹੀ ਕਹਿ ਆਇਆ ਵੀ ਜਿਹੜਾ ਲਫ਼ਜ਼ ਹੈ, ਦੇਖੋ ਕਿਸਾਨ ਤਾਂ ਅਸੀਂ ਵੀ ਕਿਸਾਨ ਆ, ਸਿਮਰਨਜੀਤ ਸਿੰਘ ਮਾਨ ਖੁਦ ਵੀ ਤਾਂ ਕਿਸਾਨ ਹੈ। ਜੇ ਕਿਸਾਨਾਂ ਨੂੰ ਕਹਿੰਦੇ ਨੇ ਜਾਂ ਕਿਸੇ ਨੂੰ ਵੀ ਕਹਿੰਦੇ ਨੇ, ਚਾਹੇ ਮਾਨ ਸਾਹਿਬ ਕਹਿੰਦੇ ਨੇ, ਮੈਂ ਕਹਿੰਦਾ ਜਾਂ ਕੋਈ ਕਹਿੰਦਾ, ਉਹ ਜੜੋਂ ਹੀ ਗਲਤ ਗੱਲ ਹੈ। ਉਹਨਾਂ ਤੋਂ ਜੇ ਭੁਲੇਖੇ ਨਾਲ ਕਿਹਾ ਗਿਆ, ਮੈਂ ਅੱਜ ਰਾਤ ਨੂੰ ਗੱਲ ਕਰਕੇ ਵੀ ਮਾਨ ਸਾਹਿਬ ਤੁਹਾਨੂੰ ਕੈਮਰੇ ਮੂਹਰੇ ਆ ਕੇ ਇੱਕ ਵੀਡੀਓ ਦੋ ਮਿੰਟ ਦੀ, ਚਾਰ ਮਿੰਟ ਦੀ ਪਾਣੀ ਪਏਗੀ ਕਿ ਜਿਹੜਾ ਮੇਰੇ ਤੋਂ ਇਹ ਲਫ਼ਜ਼ ਭੁਲੇਖੇ ਨਾਲ ਨਿਕਲ ਗਿਆ ਜਾਂ ਗਲਤੀ ਨਾਲ ਨਿਕਲ ਗਿਆ, ਉਹ ਮੇਰੀ ਮਨਸ਼ਾ ਨਹੀਂ ਸੀ। ਮੈਂ ਮਾਫੀ ਮੰਗਦਾ ਤੇ ਆਪਣੇ ਲਫ਼ਜ਼ ਵਾਪਸ ਲੈਂਦਾ।
ਸਰ, ਇਹ ਅੱਜ ਤੁਸੀਂ ਹਸਪੀਟਲ ਦੇ ਵਿੱਚ ਆਏ ਹੋ, ਕਿਸਾਨਾਂ ਨਾਲ ਕਿਹੜੀ ਖਾਸ ਗੱਲ ਹੋਈ ਅੱਜ?
ਨਹੀਂ, ਮੈਂ ਤਾਂ ਦੇਖੋ ਜਿਹੜਾ ਕਿਸਾਨ ਭਰਾ ਕੱਲ ਪ੍ਰੋਟੈਸਟ ਕਰਦੇ ਹੋਏ ਮਾਰਿਆ ਗਿਆ ਧੱਕੇ ਮੁੱਕੀ ਦੇ ਵਿੱਚ, ਇੱਕ ਤਾਂ ਪ੍ਰੋਪਰ ਕੇਸ ਇਨਵੈਸਟੀਗੇਸ਼ਨ ਦੇ ਹਿਸਾਬ ਨਾਲ ਜਿਹਦੇ ਤੇ ਬਣਦਾ ਉਹ ਤਿੰਨ ਸੌ ਚਾਰ ਨਹੀਂ ਲੱਗੇਗੀ, ਉਹ ਤਿੰਨ ਸੌ ਦੋ ਹੀ ਲੱਗੇਗੀ। ਇਹ ਇਨਵੈਸਟੀਗੇਸ਼ਨ ਟੀਮ ਤੇ ਕਿਸਾਨਾਂ ਦੀ ਟੀਮ ਆਪਸ ਵਿੱਚ ਬੈਠ ਕੇ ਸਹਿਮਤੀ ਕਰਨਾ ਚਾਹੀਦਾ। ਅਸੀਂ ਤਾਂ ਉਹਨਾਂ ਨੂੰ ਸਮਰਥਨ ਦੇਣ ਆਏ ਹਾਂ ਕਿ ਅਸੀਂ ਕਿਸਾਨਾਂ ਦੇ ਨਾਲ ਹਾਂ। ਗੱਲ ਜਿਹੜਾ ਮੁਆਵਜ਼ਾ ਬਣਦਾ, ਚਾਹੇ ਉਹ ਨੌਕਰੀ ਦੇ ਰੂਪ 'ਚ ਬਣਦਾ, ਉਹ ਜਦ ਤੱਕ ਕਿਸਾਨਾਂ ਦੀ ਕਮੇਟੀ ਦੀ ਤੇ ਸਰਕਾਰ ਦੀ ਨਿਬੜ ਨਹੀਂ ਜਾਂਦੀ, ਨਾ ਤਾਂ ਇਹ ਧਰਨਾ ਉੱਠਣਾ ਤੇ ਨਾ ਪਹਿਲਾਂ ਕਦੇ ਉੱਠਿਆ।
ਹੂੰ
ਹਾਂ, ਉੱਠ ਜਵੇ, ਰਾਤ ਨੂੰ ਉੱਠ ਜਵੇ, ਪਰ ਸਹਿਮਤੀ ਹੋਣ ਤੋਂ ਬਾਅਦ ਉੱਠੂਗਾ। ਇਹੀ ਮੈਨੂੰ ਇੱਥੋਂ ਪਤਾ ਲੱਗਿਆ।
ਤੁਸੀਂ ਕਿਸਾਨਾਂ ਦੇ ਨਾਲ ਹੋ?
ਅਸੀਂ ਪਹਿਲੇ ਦਿਨ ਤੋਂ, ਜਦੋਂ ਦਿੱਲੀ ਬੈਠੇ ਸੀ ਜਾਂ ਉਸ ਤੋਂ ਪਹਿਲਾਂ, ਤੁਸੀਂ ਤਾਂ ਟਰਾਈਡੈਂਟ ਦੇ ਤੁਸੀਂ ਖਬਰਾਂ ਪੜ੍ਹ ਲਓ, ਜਦੋਂ ਟਰਾਈਡੈਂਟ ਜ਼ਮੀਨ ਲੈ ਰਿਹਾ ਸੀ ਤਾਂ ਗੋਲੀਆਂ ਮੂਹਰੇ ਇਹੀ ਸਿਮਰਨਜੀਤ ਸਿੰਘ ਮਾਨ ਲਿਟਿਆ ਸੀ ਸਾਹਮਣੇ। ਇਹ ਅਖਬਾਰਾਂ ਦੀ ਰਿਪੋਰਟ ਹੈ। ਗੋਲੀਆਂ ਚਲਦਿਆਂ ਸਾਰੇ ਚਲੇ ਗਏ ਸੀ, ਸਿਮਰਨਜੀਤ ਸਿੰਘ ਮਾਨ ਉੱਥੇ ਹੀ ਰਿਹਾ ਸੀ, ਕਿਸਾਨਾਂ ਦੇ ਨਾਲ ਚੱਲਿਆ ਸੀ। ਭਾਵੇਂ ਉਹ ਗੋਲੀਆਂ ਰਬੜ ਦੀਆਂ ਸੀ, ਪਰ ਗੋਲੀਆਂ ਦੇ ਮੂਹਰੇ ਖੜਿਆ ਕੌਣ ਸੀ? ਉਦੋਂ ਵੀ ਸਿਮਰਨਜੀਤ ਸਿੰਘ ਮਾਨ ਹੀ ਖੜਿਆ ਸੀ। ਅੱਜ ਨਾ ਹੋਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ।
ਮਹਾਰਾਣੀ ਪ੍ਰਨੀਤ ਕੌਰ ਨੂੰ ਪਤਾ ਹੋਣ ਦੇ ਬਾਵਜੂਦ ਵੀ ਇੰਨਾ ਵਿਰੋਧ ਹੁੰਦਾ ਹੈ ਪੰਜਾਬ ਦੇ ਵਿੱਚ, ਉਹ ਫਿਰ ਵੀ ਜਾ ਰਹੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਮਹਾਰਾਣੀ ਪ੍ਰਨੀਤ ਕੌਰ ਨੇ ਜਾਣ ਦਾ ਫੈਸਲਾ ਹੀ ਤਾਂ ਲਿਆ ਹੈ ਕਿ ਉਹਨਾਂ ਤੇ ਈਡੀ ਦੀ ਰੇਡ ਨਾ ਪਵੇ। ਹੁਣ ਜਿਹੜੇ ਈਡੀ ਰੇਡ ਪਾਉਣ ਵਾਲੇ ਨੇ, ਜਿਹੜੇ ਉਹਨਾਂ ਨੂੰ ਮਜਬੂਰ ਕਰਕੇ ਆਪਣੇ ਨਾਲ ਲੈ ਗਏ, ਉਹ ਤਾਂ ਇਹੀ ਕਹਿਣਗੇ ਵੀ ਤੁਸੀਂ ਖੜੇ ਰਹੋ, ਨਹੀਂ ਤਾਂ ਸਾਡੀ ਬੇਇੱਜ਼ਤੀ ਹੁੰਦੀ ਹੈ। ਜੇ ਉਹਨਾਂ ਦੀ ਬੇਇੱਜ਼ਤੀ ਕਰਾਉਣਗੇ ਤਾਂ ਈਡੀ ਉਹਨਾਂ ਦੇ ਘਰੇ ਆ ਜਾਏਗੀ। ਫਿਰ ਉਹ ਚਾਹੁੰਦੇ ਨਹੀਂ ਹਨ ਵੀ ਜਿਹੜਾ ਪੈਸਾ ਮੈਂ ਤੇ ਮੇਰੇ ਹਸਬੰਡ ਨੇ ਕਮਾ ਲਿਆ, ਉਹਨੂੰ ਮਤਲਬ ਕਿ ਜਿਹੜਾ ਜਿਹੜਾ ਗਲਤ ਪੈਸਾ, ਇੱਕ ਤਾਂ ਉਹ ਰਾਜੇ ਨੇ, ਉਹ ਤਾਂ ਉਹਨਾਂ ਦੀ ਅੱਡ ਗੱਲ ਹੈ, ਜਿਹੜਾ ਉਹਨਾਂ ਨੇ ਸਰਕਾਰਾਂ 'ਚ ਰਹਿ ਕੇ ਗਲਤ ਪੈਸਾ ਇਕੱਠਾ ਕੀਤਾ ਹੈ, ਉਹਦਾ ਡਰ ਉਹਨਾਂ ਨੂੰ ਬੀਜੇਪੀ 'ਚ ਲੈ ਕੇ ਗਿਆ ਤੇ ਉਹ ਡਰ ਉਨੀ ਦੇਰ ਬਰਕਰਾਰ ਰਹੇਗਾ ਜਿੰਨੀ ਦੇਰ ਤੱਕ ਉਹ ਬੀਜੇਪੀ ਦੇ ਮੁਤਾਬਕ ਜੇ ਨਾ ਚੱਲੇ ਤਾਂ ਡਰ ਹੈ, ਜੇ ਚੱਲਣਗੇ ਤਾਂ ਉਹਨਾਂ ਦਾ ਉਹ ਡਰ ਜਿਹੜਾ ਉਹ ਦੂਰ ਹੋ ਜਾਏਗਾ।
ਮੌਤ ਹੋਣ ਵਾਲੇ ਕਿਸਾਨ ਦੇ ਨਾਲ ਤੁਸੀਂ ਉਹਨਾਂ ਦਾ ਘਰੇ ਜਾ ਕੇ ਦੁੱਖ ਪ੍ਰਗਟ ਕਰੋਗੇ?
ਕਿਉਂ ਨਹੀਂ ਕਰਾਂਗੇ ਜੀ, ਉਹ ਸਾਡੇ ਵਰਗਾ ਭਰਾ ਹੀ ਹੈ। ਜਿਵੇਂ ਮੈਂ ਆ ਕਿਸੇ ਪਰਿਵਾਰ ਦਾ ਮੁਖੀ ਜਾਂ ਬੱਚਾ, ਉਦੋਂ ਉਹ ਵੀ ਤਾਂ ਕਿਸੇ ਪਰਿਵਾਰ ਦੇ ਹੈਗੇ ਨੇ, ਦੁੱਖ ਨਾ ਸਾਂਝਾ ਕਰ। ਮੈਂ ਇਹੀ ਪਤਾ ਕਰਨ ਆਇਆ ਸੀ ਵੀ ਜੇ ਕਿਸਾਨਾਂ ਦੀ ਕਮੇਟੀ ਦੀ ਨਿਬੜ ਗਈ ਹੋਵੇ ਸਰਕਾਰ ਨਾਲ, ਤਾਂ ਜੇ ਪਤਾ ਲੱਗ ਜਾਏ ਵੀ ਸੰਸਕਾਰ ਕਦੋਂ ਹੈ, ਫਿਰ ਮੈਂ ਵੀ ਆਪਣਾ ਫਰਜ਼ ਪੂਰਾ ਕਰਾਂ। ਤੇ ਹੁਣ ਹਜੇ ਉਹ ਜਿਹੜੀ ਉਹ ਗੱਲ ਚੱਲ ਰਹੀ ਹੈ ਸਰਕਾਰ ਦੀ ਤੇ ਕਿਸਾਨ ਕਮੇਟੀ ਦੀ, ਜਿਹੜੇ ਜਿਹੜੇ ਵੀ ਲੀਡਰ ਇਹਨਾਂ ਦੇ ਗਏ ਨੇ, ਉਹ ਤਾਂ ਉਹਨਾਂ ਦੀ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਕੀ ਫੈਸਲਾ ਹੋਇਆ ਤੇ ਕਦੋਂ ਮਤਲਬ ਫੈਸਲਾ ਹੋਣਾ।
ਸਰ, ਲੋਕ ਜਾਣਨਾ ਚਾਹੁੰਦੇ ਆ ਕਿ ਕਦੇ ਤੁਸੀਂ ਵੀ ਦਲ ਬਦਲਿਆ?
ਮੈਂ ਉੱਨੀ ਸੌ ਇਕਿਆਸੀ ਤੋਂ ਲੈ ਕੇ ਅੱਜ ਤੱਕ ਤਾਂ ਪਤਾ ਨਹੀਂ, ਕੱਲ੍ਹ ਬਾਰੇ ਨਹੀਂ ਕੁਝ ਕਹਿ ਸਕਦਾ। ਹਜੇ ਤਾਂ ਮੈਨੂੰ ਚਾਰ ਪੰਜ ਵਾਰੀ ਆਫਰਾਂ ਆਈਆਂ ਨੇ, ਮੈਨੂੰ ਬਾਦਲਾਂ ਨੇ ਵੀ ਆਫਰਾਂ ਕੀਤੀਆਂ ਨੇ, ਮੈਨੂੰ ਕਾਂਗਰਸ ਨੇ ਵੀ ਕੀਤੀਆਂ ਨੇ, ਕਿਉਂਕਿ ਮੇਰਾ ਆਪਣਾ ਸਕਾ ਸਾਲਾ ਕਾਂਗਰਸ ਦਾ ਐਮਐਲਏ ਤਿੰਨ ਵਾਰ ਰਿਹਾ, ਮੇਰੇ ਸਹੁਰਾ ਸਾਹਿਬ ਵੀ ਐਮਐਲਏ ਸੀ, ਉਹ ਅਕਾਲੀਆਂ ਦੇ ਐਮਐਲਏ ਸੀ। ਸੋ ਮੇਰੇ ਕੋਈ ਇਹ ਨਹੀਂ ਕਿ ਪੋਲੀਟੀਕਲ ਲੋਕਾਂ ਨਾਲ ਲਿੰਕ ਨਹੀਂ ਹਨ, ਮੇਰੇ ਤੇ ਰਿਸ਼ਤੇਦਾਰੀਆਂ ਨੇ। ਪਰ ਹਜੇ ਤੱਕ ਉੱਨੀ ਸੌ ਇਕਿਆਸੀ, ਮੈਂ ਇਹ ਬੇਨਤੀ ਕਰਦਾ ਆਪ ਜੀ ਦੇ ਕੈਮਰੇ ਮੂਹਰੇ ਕਿ ਪ੍ਰੋਫੈਸਰ ਮਹਿੰਦਰਪਾਲ ਜਿਹੜਾ ਗੁਰੂ ਦੀ ਕਿਰਪਾ ਨਾਲ ਚੰਗਾ ਪੜ੍ਹਿਆ ਲਿਖਿਆ ਹੈ ਤੇ ਯੂਨੀਵਰਸਿਟੀ 'ਚ ਪੜ੍ਹਾਇਆ ਹੈ, ਤਾਂ ਉਹਦਾ ਇੱਕ ਵੀ ਦਿਨ ਐਸਾ ਦਿਖਾ ਦਿਓ ਵੀ ਜਿਹੜਾ ਲੋਕਾਂ ਤੋਂ ਹਟ ਕੇ ਹੋਵੇ ਜਾਂ ਕਿਸੇ ਦਲ ਵਿੱਚ ਜਾਣ ਦੀ ਗੱਲ ਚੱਲੀ ਹੋਵੇ।
ਤੇ ਇਹੋ ਜਿਹਾ ਦਿਨ ਆਇਆ ਨਹੀਂ ਹੈ।
ਡੈਫੀਨਿਟਲੀ ਸਰ, ਤੁਸੀਂ ਮਹਾ ਪੰਜਾਬ।
ਹਾਂ, ਸਾਨੂੰ ਪੰਜਾਬ ਤਾਂ ਦੇਤਾ, ਪਰ ਪੰਜਾਬ ਦੀ ਜਿਹੜੀ ਮੁੱਖ ਮੰਗ ਸੀ ਕਿ ਪੰਜਾਬੀ ਬੋਲਦੇ ਇਲਾਕਿਆਂ ਦਾ ਇੱਕ ਸੂਬਾ ਬਣਾ ਦਿੱਤਾ ਜਾਵੇ, ਅੰਬਾਲਾ ਵੀ ਬਾਹਰ ਕਰਤਾ, ਕਰਨਾਲ ਵੀ ਬਾਹਰ ਕਰਤਾ, ਸਿਰਸਾ ਵੀ ਬਾਹਰ ਕਰਤਾ, ਕਾਂਗੜਾ ਵੀ ਬਾਹਰ ਕਰਤਾ, ਚੰਡੀਗੜ੍ਹ ਵੀ ਬਾਹਰ ਕਰਤਾ, ਜਿਹੜੇ ਪੰਜਾਬੀ ਬੋਲਦੇ ਇਲਾਕੇ ਸੀ। ਸੋ ਤਰਾਸਦੀਆਂ ਤਾਂ ਬੇਇਨਸਾਫੀ ਚੋਂ ਉੱਠੀਆਂ ਨੇ, ਤੇ ਜੇ ਬੇਇਨਸਾਫੀ ਨਾ ਹੁੰਦੀ ਤਾਂ ਮਤਲਬ ਕਿ ਜੇ ਦਰਬਾਰ ਸਾਹਿਬ ਤੇ ਹਮਲਾ ਨਾ ਹੁੰਦਾ ਫਿਰ ਇਹ ਮੰਗ ਉੱਠਣੀ ਨਹੀਂ ਸੀ। ਜੇ ਉੱਠੀ ਹੈ ਤਾਂ ਅਸੀਂ ਬਿਲਕੁਲ ਇਹਦੇ ਸਪੋਰਟਰ ਹਾਂ ਤੇ ਇਹ ਲੜਾਈ ਅਸੀਂ ਜਾਰੀ ਰੱਖਾਂਗੇ।
ਸ਼ੁਕਰੀਆ ਜੀ। ਅਸੀਂ ਆਪਣੇ ਚੈਨਲ ਦੇ ਤਰਫੋਂ ਬਹੁਤ ਬਹੁਤ ਤੁਹਾਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ ਕਿ ਤੁਸੀਂ ਜਿੱਤ ਕੇ ਆਓ, ਪੜ੍ਹੇ ਲਿਖੇ ਹੋ,
ਸ਼ੁਕਰੀਆ, ਬਹੁਤ ਸ਼ੁਕਰੀਆ। ਤੁਸੀਂ ਜਿੰਨੇ ਸਲੀਕੇ ਦੇ ਨਾਲ ਮੇਰੀ ਇੰਟਰਵਿਊ ਲਈ ਹੈ, ਮੈਂ ਮੈਂ ਧੰਨਵਾਦ ਧੰਨਵਾਦ ਕਰਦਾ।
ਪੜ੍ਹੇ ਲਿਖੇ ਹੋ ਤੁਸੀਂ, ਤੁਸੀਂ ਆਵਾਜ਼ ਬਹੁਤ ਅੱਛੀ ਤਰ੍ਹਾਂ ਉਠਾਓਗੇ।
ਸ਼ੁਕਰੀਆ, ਸ਼ੁਕਰੀਆ ਬਾਬੂ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
Okay sir.